ਨਹੀਂ ਗੱਲ ਕੀ, ਅਜੇ ਤੱਕ ਆਈ ਨਹੀਂ ਭੈਣ, ਸ਼ਾਮਾਂ ਪੈ ਗਈਆਂ, ਸਮੋਸੇ ਵੀ ਠੰਡੇ ਹੋ ਗਏ। ਨਹੀਂ ਤੇ ਫੋਨ ਕਰਦਾ ਭੈਣ ਨੂੰ ਕਿ ਆਈ ਕਿਉਂ ਨਹੀਂ ਅਜੇ ਤੱਕ।
ਆਈ ਨੀ ਦੀਦੀ, ਸ਼ਾਮਾਂ ਪੈ ਗਈਆਂ।
ਆਈ ਨਹੀਂ, ਪਤਾ ਨਹੀਂ ਕੀ ਗੱਲ ਆ। ਫੋਨ ਲਾ ਕੇ ਦੇਖਦਾ ਮੈਂ।
ਹਾਏ ਹਾਏ, ਆ ਗਿਆ ਫੇਰ ਇਹਦਾ ਫੋਨ ਹੁਣ। ਹੈਲੋ।
ਸਤਿ ਸ਼੍ਰੀ ਅਕਾਲ ਭੈਣੇ।
ਹਾਂ, ਸਤਿ ਸ਼੍ਰੀ ਅਕਾਲ ਵੀਰੇ।
ਭੈਣੇ, ਆਏ ਨਹੀਂ ਤੁਸੀਂ?
ਕਿੱਥੇ ਆਉਣਾ ਸੀ?
ਮੇਰੇ ਘਰੇ ਰੱਖੜੀ ਬੰਨਣ।
ਮੈਂ ਤਾਂ ਆਪਣੇ ਪਿੰਡ ਹੀ ਆ, ਮੈਂ ਆਈ ਨਹੀਂ ਆ।
ਅੱਛਾ ਭੈਣੇ, ਨਹੀਂ ਆਈ?
ਨਾ ਨਾ, ਮੈਂ ਕਿੱਥੇ ਆਈ ਆ, ਮੇਰਾ ਨਹੀਂ ਟਾਈਮ ਲੱਗਾ।
ਚੱਲ ਠੀਕ ਆ ਭੈਣੇ, ਠੀਕ ਆ। ਭੈਣ ਤਾਂ ਕਹਿੰਦੀ ਮੈਂ ਆਈ ਨਹੀਂ ਆ।
ਕੀ ਹੋਇਆ? ਆਈ ਨੀ, ਉਹ ਗੱਡੀ ਕਿਹਦੀ ਸੀ? ਤੁਸੀਂ ਕਹਿੰਦੇ ਮੈਂ ਦੇਖ ਕੇ ਆਇਆ।
ਭੈਣ ਤਾਂ ਮੈਂ ਵੀ ਦੇਖੀ ਇੱਥੇ ਅੰਦਰ ਗਈ। ਬਾਈ ਨੂੰ ਫੋਨ ਲਾਉਣਾ ਭਲਾ।
ਪਾਪਾ ਜੀ, ਫੋਨ ਆਇਆ।
ਹੈਲੋ ਬਾਈ, ਕੀ ਹਾਲ ਆ?
ਹਾਂ, ਦੱਸ।
ਬਾਈ, ਭੈਣ ਆਈ ਸੀ?
ਆਹੋ, ਆਈ ਹੀ, ਚਲੀ ਗਈ।
ਚਲੀ ਗਈ? ਮੇਰੇ ਘਰ ਤੇ ਆਈ ਨਹੀਂ।
ਉਹ ਤੇਰੇ ਤੋਂ ਹੈ ਕੀ ਸੀ ਦੇਣ ਨੂੰ? ਤੇਰੇ ਤੋਂ ਕੀ ਕਰਨ ਆਉਣਾ ਸੀ?
ਆਹੋ ਬਾਈ, ਗਰੀਬ ਦੇ ਘਰੇ ਕਿੱਥੇ ਆਉਂਦਾ ਕੋਈ।
ਉਹ ਏਦਾਂ ਨਹੀਂ ਰੱਖੜੀਆਂ ਬਣਾਈਆਂ ਜਾਂਦੀਆਂ, ਪੈਸੇ ਦੇਣੇ ਪੈਂਦੇ ਆ।
ਤੂੰ ਤਾਂ ਬਦਲਿਆ ਹੀ, ਭੈਣ ਵੀ ਬਦਲ ਗਈ ਹੁਣ। ਚੱਲ ਕੋਈ ਨਾ ਬਾਈ। ਭੈਣ ਨੇ ਨਹੀਂ ਆਉਣਾ।
ਕੀ ਹੋਇਆ?
ਭੈਣ ਬਦਲ ਗਈ ਆ, ਆਈ ਸੀ ਬਾਈ ਘਰੇ। ਮੈਨੂੰ ਤਾਂ ਚਾਅ ਹੀ ਬਹੁਤ ਸੀ ਭੈਣ ਦਾ, ਪਰ ਮਾਂ ਦੇ ਜਾਣ ਪਿੱਛੋਂ ਨਾ ਸਾਰੇ ਰਿਸ਼ਤੇ ਖਤਮ ਹੋ ਗਏ ਸੱਚੀ।
ਚਲੋ ਕੋਈ ਗੱਲ ਨਹੀਂ, ਉੱਪਰ ਵਾਲਾ ਤੇ ਹੈ ਹੀ ਆ ਸਾਡੇ ਨਾਲ।
ਸਹੀ ਕਿਹਾ ਕਿਸੇ ਨੇ, ਅੱਜ ਦੇ ਟਾਈਮ 'ਚ ਖੂਨ ਦੇ ਰਿਸ਼ਤੇ ਵੀ ਨਹੀਂ ਬਣਦੇ। ਜਿਹਦੇ ਤੋਂ ਪੈਸਾ ਵਾ ਨਾ, ਸਾਰੇ ਯਾਰ ਦੋਸਤ ਤੇ ਰਿਸ਼ਤੇਦਾਰ ਵੀ ਉਹਦੇ ਆ।
ਪੀੜਾਂ ਸਾਡੇ ਅੰਦਰ ਗਮ ਥੱਲੇ ਆ ਦੱਬੇ।